ਆ ਵੇਖੋ, ਆਹ ਜੇ ਕੋਈ ਅਸਲੀ ਅਸਲੀ ਜਿੱਤ ਅੱਜ ਕਿੰਨੀ ਜਿੱਤ ਹੋਈ ਆ? ਇਹ ਪਬਲਿਕ ਦੀ ਰੰਧਾਵਾ ਸਾਹਿਬ, ਪਬਲਿਕ ਦੀ ਜਿੱਤ ਆ।
ਹਾਂ, ਵਧੀਆ ਜੀ, ਵਧੀਆ, ਬਹੁਤ ਵਧੀਆ।
ਧੰਨਵਾਦ ਜੀ, ਸਾਰਿਆਂ ਨੂੰ ਮਿਲਦੇ, ਸਾਰਿਆਂ ਨੂੰ ਮਿਲਦੇ।
ਬਹੁਤ ਖੁਸ਼ੀ ਆ, ਦੇਖ ਲਓ ਜੀ, ਬਹੁਤ ਵੱਡੀ ਖੁਸ਼ੀ ਆ। ਇਹ ਤੋਂ ਵੱਡੀ ਕੀ ਖੁਸ਼ੀ ਹੋਣੀ ਆ? ਇਹਨੇ ਪ੍ਰਮਾਤਮਾ ਨੇ ਇੰਨੀ ਕਿਰਪਾ ਕੀਤੀ ਆ, ਜਿਹੜਾ ਬੰਦਾ ਅੱਜ ਤੱਕ ਪੰਚਾਇਤ ਮੈਂਬਰੀ ਦੀ ਇਲੈਕਸ਼ਨ ਨਾਲ ਲੜਿਆ, ਇਹ ਸਿੱਧੀ ਐਮਐਲਏ ਦੀ ਇਲੈਕਸ਼ਨ ਲੜ ਕੇ ਐਮਐਲਏ ਬਣ ਕੇ ਜਾ ਰਿਹਾ। ਇਹ ਤੋਂ ਵੱਡੀ ਹੋਰ ਕੀ ਖੁਸ਼ੀ ਹੋ ਸਕਦੀ ਹੈ?
ਲੱਗਦਾ ਮਾਨ ਸਾਹਿਬ ਨੇ ਉਹ ਕਿਹਾ ਸੀ ਕਿ ਝੋਲੀ ਚ ਪਾਉਣੀ ਸੀ, ਝੋਲੀ ਚ ਪਾ ਦਿੱਤੀ।
ਪਾਰਟੀ ਆ ਜੀ ਮਾਨ ਸਾਹਿਬ ਦੀ, ਅਰਵਿੰਦ ਕੇਜਰੀਵਾਲ ਦੀ, ਡਾਕਟਰ ਸੰਦੀਪ ਪਾਠਕ ਦੀ।
ਆਮ ਆਦਮੀ ਪਾਰਟੀ।